ਰਾਣਾ ਗੁਰਮੀਤ ਸਿੰਘ ਸੋਢੀ ਸਾਹਿਬ ਨੇ ਸਾਡੇ ਨਾਲ। ਸੋਢੀ ਸਾਹਿਬ, ਦੇਖੋ, ਲੋਕ ਸ਼ਾਮਲ ਹੋ ਰਹੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਗੱਲ ਇਹ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ, ਕਿਉਂਕਿ ਇੰਡੀਆ ਅਲਾਇੰਸ ਹੈ, ਉਹ ਕਹਿੰਦੇ ਕਿ ਇਹ ਡਿਮੋਰਲਾਈਜ਼ ਕਰਨ ਦੇ ਵਾਸਤੇ ਆਮ ਆਦਮੀ ਪਾਰਟੀ ਨੂੰ, ਕਾਂਗਰਸ ਦੇ ਉਸ ਗੱਠਜੋੜ ਨੂੰ ਪੰਜਾਬ ਦੇ ਵਿੱਚ।
ਕਿਉਂ ਡੀਮੋਰਲਾਈਜ਼ ਹੋ ਰਹੇ ਨੇ? ਜਿਹੜੇ ਜੁਆਇਨ ਕਰਨਾ ਚਾਹੁੰਦੇ ਨੇ, ਉਹ ਉਹਨਾਂ ਨੇ ਜੁਆਇਨ ਕਰਨਾ ਹੈ। ਉਹਦੇ ਨਾਲ ਡੀਮੋਰਲਾਈਜੇਸ਼ਨ ਦਾ ਇਹਨਾਂ ਨੂੰ ਹੋਏਗਾ, ਲੇਕਿਨ ਉਹਨਾਂ ਨੇ ਆਪਣਾ ਮੋਰਲ ਵੀ ਤਾਂ ਦੇਖਣਾ ਹੈ, ਮੁਲਕ ਦਾ ਮੋਰਲ ਵੀ ਦੇਖਣਾ ਹੈ। ਮੋਰਾਲ ਜਿਹੜਾ ਹੈਗਾ, ਇਸ ਵੇਲੇ ਸਾਰੇ ਮੁਲਕ ਦਾ ਬੜਾ ਉੱਚਾ ਮੋਰਾਲ ਹੈ। ਭਾਰਤੀ ਜਨਤਾ ਪਾਰਟੀ ਤੀਜੀ ਵਾਰੀ ਹੈਟ੍ਰਿਕ ਕਰਕੇ ਸਰਕਾਰ ਬਣਾ ਰਹੀ ਹੈ, ਕੋਈ ਛੋਟੀ ਗੱਲ ਹੈ?
ਸਰ, ਕਹਿੰਦੇ ਆਪਰੇਸ਼ਨ ਲੋਟਸ ਚੱਲ ਰਿਹਾ ਹੈ ਔਰ ਪ੍ਰੈਸ ਕਾਨਫਰੰਸ ਤਿੰਨ ਐਮਐਲਏ ਨੇ ਪੰਜਾਬ ਦੇ ਵਿੱਚ ਕਰਤੀ ਆਮ ਆਦਮੀ ਪਾਰਟੀ ਦੇ ਨੇ ਕਿ ਸਾਨੂੰ ਅਪਰੋਚ ਕੀਤੀ ਜਾ ਰਹੀ ਹੈ, ਕਿਸੇ ਵੀ ਢੰਗ ਦੇ ਨਾਲ ਕਰੋੜਾਂ ਰੁਪਏ ਆਫਰ ਕੀਤੇ ਜਾ ਰਹੇ ਆ ਕਿ ਤੁਸੀਂ ਸਾਡੇ ਸ਼ਾਮਲ ਹੋ।
ਇਹ ਪ੍ਰੋਪੇਗੈਂਡਾ, it's a propaganda. ਕਿਸੇ ਨੇ ਕੋਈ ਅਪਰੋਚ ਨਹੀਂ ਕੀਤੀ, ਨਾ ਹੀ ਕਿਸੇ ਨੂੰ ਕੋਈ ਜ਼ਰੂਰਤ ਹੈ।
ਅੱਜ ਪ੍ਰੈਸ ਕਾਨਫਰੰਸ ਵੀ ਹੋਈ, ਕਹਿੰਦੇ ਸਰਕਾਰ ਡੇਗਣ ਦੀ ਕੋਸ਼ਿਸ਼ ਹੈ ਭਾਜਪਾ ਫੁੱਲ ਫੁੱਲ ਜੋਰ ਲਾ ਰਹੀ।
ਕਾਹਦੇ ਲਈ ਸਰਕਾਰ ਡੇਗਣੀ ਹੈ? ਕੋਈ ਸਰਕਾਰ ਦਾ ਨਾ ਕੋਈ ਲਾਲਚ ਹੈ, ਨਾ ਹੀ ਸਾਡੀ ਕੋਈ ਐਸੀ ਨੀਤੀ ਔਰ ਨੀਅਤ ਹੈ।
ਠੀਕ ਹੈ ਜੀ, ਬਹੁਤ ਧੰਨਵਾਦ। ਤਾਂ ਰਾਣਾ ਗੁਰਮੀਤ ਸਿੰਘ ਸੋਢੀ ਸਨ, ਸਿੱਧੇ ਤੌਰ ਤੇ ਕਹਿੰਦੇ ਆ ਕਿ ਜਦੋਂ ਲੋਕ ਸ਼ਾਮਲ ਹੋ ਰਹੇ ਨੇ ਤਾਂ ਉਹ ਇੱਕ ਪ੍ਰੋਪੇਗੈਂਡਾ ਦੇ ਰਾਹੀਂ ਆਮ ਆਦਮੀ ਪਾਰਟੀ ਹੋਵੇ ਜਾਂ ਕਾਂਗਰਸ, ਭਾਜਪਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।